ਪੰਜਾਬ ਦੀਆਂ ਸੜਕਾਂ ਅਕਸਰ ਹੀ ਲੋਕਾਂ ਲਈ ਕਾਲ ਬਣ ਕੇ ਆਉਂਦੀਆਂ ਨੇ। ਅਜਿਹੇ ਵਿੱਚ ਕਈ ਹਾਦਸੇ ਆਉਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਜਿਸ ਵਿੱਚ ਕਈ ਕੀਮਤੀ ਜਾਨਾਂ ਜਾਂਦੀਆਂ ਨੇ ਅਤੇ ਕਈ ਜ਼ਖਮੀ ਹੋ ਜਾਂਦੇ ਨੇ। ਅਜਿਹੀਆਂ ਇੱਕ ਤਸਵੀਰਾਂ ਸਾਹਮਣੇ ਆਈਆਂ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਹਲਕਾ ਕੋਟਕਪੂਰੇ ਦੇ ਨਜ਼ਦੀਕ ਪਿੰਡ ਖਾਰੇ ਦੀਆਂ, ਜਿੱਥੇ ਇੱਕ Ambulance ਦਾ ਟਰਾਲੇ ਦੇ ਨਾਲ ਐਕਸੀਡੈਂਟ ਹੋਇਆ, ਜਿਸ ਵਿੱਚ ਪੰਜ ਦੇ ਕਰੀਬ ਲੋਕ ਜ਼ਖਮੀ ਹੋ ਗਏ। ਜਾਣਕਾਰੀ ਨਿਕਲ ਕੇ ਸਾਹਮਣੇ ਇਹ ਆਈ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਤੋਂ ਇੱਕ Ambulance ਆ ਰਹੀ ਸੀ, ਜਿਸ ਦੇ ਵਿੱਚ ਨਵਜੰਮਾ ਬੱਚਾ ਅਤੇ ਉਸ ਦਾ ਪਰਿਵਾਰ, ਆਸ਼ਾ ਵਰਕਰ ਅਤੇ Ambulance ਦਾ Driver ਸਵਾਰ ਸੀ। ਜਦੋਂ ਪਿੰਡ ਖਾਰੇ ਦੇ ਨਜ਼ਦੀਕ ਪਹੁੰਚੇ ਤਾਂ ਉਹਨਾਂ ਦਾ ਟਰਾਲੇ ਦੇ ਨਾਲ ਐਕਸੀਡੈਂਟ ਹੋ ਗਿਆ। ਇਸ ਵਿੱਚ ਸਾਰੇ ਹੀ ਇਹ ਜ਼ਖਮੀ ਹੋ ਗਏ ਅਤੇ Ambulance ਦੇ ਪਰਖੱਚੇ ਤੱਕ ਉੱਡ ਗਏ, ਜਿਸ ਦੀਆਂ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿੰਨਾ ਭਿਆਨਕ ਸੜਕੀ ਹਾਦਸਾ ਇਹ ਵਾਪਰਿਆ ਹੈ। ਤਾਂ ਇਸ ਬਾਰੇ ਜਦੋਂ ਪਿੰਡ ਦੇ ਲੋਕਾਂ ਅਤੇ ਪੁਲਿਸ ਨੂੰ ਪਤਾ ਲੱਗਾ, ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ ਅਤੇ ਹਸਪਤਾਲ ਪਹੁੰਚਾਇਆ ਗਿਆ ਅਤੇ ਪੁਲਿਸ ਵੱਲੋਂ ਹੁਣ ਕਾਰਵਾਈ ਇਸ ਵਿੱਚ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਵੀ ਦੇਖੋ ਇਹ ਹਾਦਸੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਕੀ ਜਾਣਕਾਰੀ ਸਾਂਝੀ ਕਰਦੇ ਨੇ ਮੌਕੇ ਤੇ ਪਿੰਡ ਵਾਸੀ।
ਬਾਈ ਖਾਰੇ ਰਹਿਣ ਵਾਲੇ ਆ।
ਇਹ ਕੀ ਗੱਲਬਾਤ ਹੋਈ ਹੈ ਜਿਹੜਾ ਇਹ ਐਕਸੀਡੈਂਟ ਹੋਇਆ?
ਬਾਈ, ਇਹ ਘੋੜਾ, ਅਸੀਂ ਤਾਂ ਘਰੋਂ ਅੰਦਰੋਂ ਨਿਕਲਿਆ, ਘੋੜਾ ਖੜਾ ਸੀ ਇੱਥੇ, ਵੀ ਪਤਾ ਨਹੀਂ ਕੀ ਹੋਇਆ ਕਿੰਨੇ ਦਾ, ਸਿੱਧੇ ਗੱਡੀ ਜੋ ਜਾਂਦੀ ਸੀ, ਗੱਡੀ ਉਹਦੇ ਵਿੱਚ ਵੱਜ ਗਈ ਹੈ। ਪਤਾ ਨਹੀਂ ਕਾਹਦੇ ਵਿੱਚ ਵੱਜੀ ਹੈ, ਕੀ ਹੋਇਆ। ਅਸੀਂ ਬੰਦੇ ਇਕੱਲੇ ਕੱਢੇ ਆ ਜਾ ਕੇ, ਪੰਜ ਜਾਣੇ ਸੀਗੇ। ਬੰਦੇ ਵੀ ਕਾਇਮ ਹੈ, ਬੁੜੀ ਵੀ ਕਾਇਮ ਹੈ। ਚੱਕ ਕੇ ਪਾਸੇ ਰੱਖ ਦਿੱਤੇ ਵੀ ਰੁੜ ਗਈ, ਜਵਾਕ ਦੇ ਘਰ ਪਾਸੇ ਰੁੜ ਗਿਆ। ਬਾਅਦ ਚ ਹੀ ਬੰਦਾ ਕੱਢਿਆ। ਬੰਦਾ ਕੱਢ ਕੇ ਬਾਈ ਅਸੀਂ ਪਾਸੇ ਪਾਤਾ, ਫਿਰ ਲੋਕ ਆ ਗਏ, ਫਿਰ Ambulance ਆ ਗਈ, ਫਿਰ ਉਹ ਚੱਕ ਕੇ ਲੈ ਗਏ।
ਹੁਣ ਕਿੱਥੇ ਲੈ ਗਏ ਉਹਨਾਂ ਨੂੰ?
ਉਹਨੂੰ ਫਰੀਦਕੋਟ ਲੈ ਗਏ।
ਇਹਦੇ ਵਿੱਚ ਕੀ ਔਰਤ ਦੀ ਕੋਈ ਬੱਚਾ ਹੋਇਆ ਸੀ?
ਬੱਚਾ ਹੋਇਆ ਸੀ ਉਹਨੂੰ।
ਹੋਰ ਕਿੰਨੇ ਜ਼ਖਮੀ ਕਿੰਨੇ ਹੋਏ?
ਜ਼ਖਮੀ ਉਹ ਇਕੱਲੇ ਬੰਦੇ ਦੀ ਚਲਾਉਣ ਵਾਲੇ ਦੇ ਗੁੱਟ ਟੁੱਟਿਆ। ਇੱਕ ਜਿਹੜੀ ਬੁੜੀ ਮਤਲਬ ਆਸ਼ਾ ਵਰਕਰ ਜਿਹਨੂੰ ਆਂਹਦੇ, ਉਹਦੇ ਸੱਟ ਵੱਜੀ ਮੱਥੇ ਤੇ।
ਤੇ Driver ਦੇ?
Driver ਦੇ ਵੱਜੀ ਵੱਜੀ ਹੈ। ਬਾਕੀ ਜਿਹੜਾ ਮੁੰਡਾ ਨਾਲ Driver ਸੀ, ਉਹ ਬੰਦਾ ਸਹੀ ਹੈ, ਠੀਕ ਹੈ। ਜਿਹੜਾ ਬੁੜੀ ਦੇ ਘਰ ਵਾਲਾ, ਉਹ ਵੀ ਬੰਦਾ ਸਹੀ ਸੀ ਉਹ।
ਕਿੰਨੇ ਕੁ ਵਜੇ ਦੀ ਘਟਨਾ ਹੈ ਰਾਤ?
ਇਹ 10 ਕੁ ਵਜੇ ਹੋਣੇ ਆ।
ਮੇਰਾ ਨਾਮ ਹੈਪੀ ਹੈ ਜੀ, ਮੈਂ ਇਸੇ ਖਾਰੇ ਪਿੰਡ ਦਾ ਰਹਿਣ ਵਾਲਾ ਜੀ। ਇੱਕ ਦੇਰ ਰਾਤ ਇੱਕ Ambulance ਸ਼੍ਰੀ ਮੁਕਤਸਰ ਸਾਹਿਬ ਤੋਂ ਕੋਟਕਪੂਰੇ ਵੱਲ ਨੂੰ ਜਾ ਰਹੀ ਸੀ ਜੀ। ਇੱਕ ਘੋੜਾ ਟਰਾਲਾ ਹੈ ਜੋ ਅੱਗੇ ਖੜਾ ਜੀ, ਤੇ ਦੇਰ ਰਾਤ ਘੋੜੇ ਟਰਾਲੇ ਦੇ ਵਿੱਚ Ambulance ਵੱਜੀ, ਜਿਹਦੇ ਵਿੱਚ ਇੱਕ ਡਿਲੀਵਰੀ ਲੇਡੀ ਸੀਗੀ ਤੇ ਸੱਟਾਂ ਫੇਟਾਂ ਤਾਂ ਵੱਜੀਆਂ, ਚਲੋ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ, ਤੇ ਨੁਕਸਾਨ ਕਾਫੀ ਹੋ ਗਿਆ Ambulance ਦਾ ਵੀ। ਤੇ ਘੋੜਾ ਟਰਾਲਾ ਅੱਗੇ ਖੜਾ ਜੀ, ਤੁਸੀਂ ਦੇਖ ਹੀ ਲਓਗੇ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਤਕਰੀਬਨ 9, 9:15 ਵਜੇ ਦੀ ਘਟਨਾ ਜੀ।
ਕੋਈ ਜ਼ਿਆਦਾ ਕੋਈ ਜਾਨੀ ਨੁਕਸਾਨ ਵਗੈਰਾ?
ਨਹੀਂ, ਜ਼ਿਆਦਾ ਜਾਨੀ ਨੁਕਸਾਨ ਦਾ ਨਹੀਂ, ਸੱਟਾਂ ਜ਼ਰੂਰ ਦੱਸਦੇ ਆ ਜੀ, Driver ਦੇ ਵੀ ਹੁਣ ਗੁੱਟ ਟੁੱਟ ਗਿਆ ਵਾ, ਕੋਈ ਜ਼ਿਆਦਾ ਨੁਕਸਾਨ ਨਹੀਂ ਜੀ, ਜਾਨੀ ਨੁਕਸਾਨ ਤੋਂ ਬਚਾਅ ਜੀ।
ਹਾਦਸਾ ਬੜਾ ਭਿਅੰਕਰ ਹੈ।
ਹਾਦਸਾ ਤਾਂ ਬਹੁਤ ਭਿਅੰਕਰ ਹੈ ਜੀ, ਗੱਡੀ ਦਾ ਛੱਡਿਆ ਹੀ ਕੁਛ ਨਹੀਂ, ਗੱਡੀ ਦੇ ਪਰਖੱਚੇ ਉੱਡ ਗਏ ਜੀ।